ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ ਪਿਛਲੇ ਕਾਫੀ ਸਮੇਂ ਤੋਂ ਬਠਿੰਡਾ ਜ਼ਿਲ੍ਹੇ ਵਿੱਚ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ ਤੇ ਇਸੇ ਲੜੀ ਵਿੱਚ ਸੁਸਾਇਟੀ ਵੱਲੋਂ ਨੌਂ ਜੂਨ ਤੋਂ ਇੱਕ ਸਿਲਾਈ ਸੈਂਟਰ ਬਠਿੰਡਾ ਸ਼ਹਿਰ ਦੀਆਂ ਲੜਕੀਆਂ ਲਈ ਖੋਲ੍ਹਿਆ ਜਾ ਰਿਹਾ ਹੈ। ਤਾਂ ਸੁਸਾਇਟੀ ਦੀ ਮੈਡਮ ਪ੍ਰਧਾਨ ਸਾਡੇ ਨਾਲ ਜੁੜੀ ਹੈ, ਹਰਮਨ ਸ਼ਰਮਾ ਜੀ, ਇਸ ਸਿਲਾਈ ਸੈਂਟਰ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ। ਮੈਡਮ, ਕੀ ਕਹਿਣਾ ਚਾਹੋਗੇ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ। ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ ਵੱਲੋਂ ਸਾਡੇ ਕਈ ਕਈ ਪਿਛਲੇ ਕਈ ਸਾਲਾਂ ਤੋਂ ਅਸੀਂ ਸਿਲਾਈ ਸੈਂਟਰ ਖੋਲ੍ਹ ਰਹੇ ਹੈਗੇ। ਸਿਲਾਈ ਸੈਂਟਰ ਦਾ ਮਕਸਦ ਇਹ ਹੈ ਕਿ ਜਿਹੜੀਆਂ ਕੁੜੀਆਂ, ਅ, ਤੁਹਾਨੂੰ ਪਤਾ ਜੂਨ ਦੀਆਂ ਛੁੱਟੀਆਂ ਹੁੰਦੀਆਂ ਹੈਗੀਆਂ, ਉਹਨਾਂ ਦਿਨਾਂ ਵਿੱਚ ਅਸੀਂ ਇੱਕ ਇੱਕ ਦਿਨ ਦਾ ਕੈਂਪ ਲਗਾਇਆ ਜਾਂਦਾ ਹੈ, ਜਿਸ ਵਿੱਚ ਸਾਡੀਆਂ ਨੌਜਵਾਨ ਕੁੜੀਆਂ, ਭੈਣਾਂ, ਛੋਟੀਆਂ ਮਾਵਾਂ, ਭੈਣਾਂ ਜੋ ਉੱਥੇ ਸਿਲਾਈ ਫ੍ਰੀ ਫ੍ਰੀ ਸੈਂਟਰ ਖੋਲ੍ਹਿਆ ਜਾਂਦਾ ਹੈਗਾ ਸਿਲਾਈ ਸਿੱਖਣ ਸਿਖਲਾਈ ਲਈ।
ਮੈਡਮ, ਇਸ ਕੈਂਪ 'ਚ ਕਿੰਨੀਆਂ ਕੁ ਲੜਕੀਆਂ ਆਉਣ ਦੀ ਸੰਭਾਵਨਾ ਹੈ?
ਸਰ, ਅਸੀਂ ਤਾਂ ਦੇਖੋ ਨਿਊਜ਼ ਪਾ ਦਿੰਦੇ ਹੈਗੇ ਆ, ਉਹਦੇ ਨਾਲ ਸਾਡੇ ਜਿਹੜੇ ਆਪਦੇ ਗਰੁੱਪ ਬਣੇ ਹੋਏ ਹੈਗੇ ਆ, ਉਹਦੇ ਵਿੱਚ ਪਾ ਦਿੰਦੇ ਆ ਤੇ ਸਾਨੂੰ ਜਿਹੜਾ ਰਿਸਪਾਂਸ ਮਿਲਦਾ ਹੈਗਾ ਆਪਣੇ ਆਪ ਹੀ। ਜਿਨ੍ਹਾਂ ਨੇ ਦੇਖੋ ਜੇ ਕਿਸੇ ਨੇ ਕੋਈ ਸਿੱਖਣ ਦੀ ਇੱਛਾ ਹੈਗਾ ਰੱਖਦਾ ਹੈ ਜਾਂ ਅੱਗੇ ਆਪਣੇ ਪੈਰਾਂ ਤੇ ਖੜੇ ਹੋਣ ਦੀ ਇੱਛਾ ਰੱਖਦਾ ਹੈਗਾ, ਤਾਂ ਉਹ ਆਪਣੇ ਆਪ ਹੀ ਇਹਨੇ, ਅ, ਸਿਲਾਈ ਸੈਂਟਰ ਤੇ ਪਹੁੰਚ ਜਾਂਦਾ ਹੈ।
ਇਹ ਸਿਲਾਈ ਸੈਂਟਰ ਜਮਾ ਫ੍ਰੀ ਖੁੱਲ੍ਹਾ ਜਾਂ ਕੋਈ ਫੀਸ ਰੱਖੀ ਹੈ ਤੁਸੀਂ?
ਹਾਂਜੀ, ਜਮਾਂ ਫ੍ਰੀ। ਨਹੀਂ ਜੀ, ਇਹਨਾਂ ਦੀ ਕੋਈ ਫੀਸ ਨਹੀਂ ਰੱਖੀ ਹੋਈ ਹੈਗੀ, ਫ੍ਰੀ ਰੱਖਿਆ ਹੋਇਆ ਹੈ।
ਤਾਂ ਐਡਰੈਸ ਦੱਸੋਗੇ ਜਿੱਥੇ ਸਿਲਾਈ ਸੈਂਟਰ ਤੁਹਾਡੇ ਨਾਲ ਲੋਕੀ ਸੰਪਰਕ ਕਰ ਸਕਣ? ਸਿਲਾਈ ਸੈਂਟਰ ਕਿੱਥੇ ਖੋਲ੍ਹਿਆ ਜਾ ਰਿਹਾ?
ਫਲੇਰੀਆਂ ਵਾਲਾ ਫਲੇਰੀਆਂ ਵਾਲਾ ਮਹੱਲਾ, ਨੌ ਨੰਬਰ ਗਲੀ, ਤੇ ਮੇਰਾ ਕੰਟੈਕਟ ਨੰਬਰ ਹੈ ਤਿਹੱਤਰ ਜ਼ੀਰੋ ਤਿਹੱਤਰ ਸੌ ਬਾਰਾਂ।